ਅੱਜ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਵਿਖੇ full body checkup camp B K Mittal enterprises ਦੇ ਵੱਲੋਂ ਆਪਣੀ ਮਾਤਾ ਦੀ ਯਾਦ ਦੇ ਵਿੱਚ ਆਯੋਜਿਤ ਕਰਵਾਇਆ ਗਿਆ ਸੀ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਬਲਵਿੰਦਰ ਸਿੰਘ ਮਿੱਤਲ ਨੇ ਆਖਿਆ ਕਿ ਉਹਨਾਂ ਦੇ ਮਾਤਾ ਸ਼ਕੁੰਤਲਾ ਰਾਣੀ ਜੀ, ਜਿਨ੍ਹਾਂ ਦਾ ਕਿ ਤਿੰਨ ਮਹੀਨੇ ਪਹਿਲਾਂ ਸਵਰਗਵਾਸ ਹੋ ਗਿਆ ਸੀ, ਉਹਨਾਂ ਦੀ ਯਾਦ ਦੇ ਵਿੱਚ ਇਸ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕਰਵਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਦੇ ਵੱਲੋਂ ਪਹੁੰਚ ਕੇ ਆਪਣਾ ਚੈੱਕਅਪ ਕਰਵਾਇਆ ਗਿਆ। ਉੱਥੇ ਇਸ ਮੌਕੇ ਤੇ ਡਾਕਟਰਾਂ ਦੇ ਵੱਲੋਂ ਵੀ ਵੱਧ ਰਹੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਦੇ ਸੰਬੰਧੀ ਜਾਣਕਾਰੀ ਦਿੰਦਿਆਂ ਆਖਿਆ ਗਿਆ ਅਤੇ ਉਹਨਾਂ ਆਖਿਆ ਕਿ ਅੱਜਕੱਲ ਅਤੇ ਉਹਨਾਂ ਆਖਿਆ ਕਿ ਅੱਜਕੱਲ ਬਾਹਰ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਦੇ ਵੱਲ ਜ਼ਿਆਦਾ ਰੁਝਾਨ ਹੋਣ ਦੇ ਕਾਰਨ ਇਹ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ।
ਮੇਰੇ ਕੋਲ ਪੈਂਤੀ ਚਾਲੀ ਮਰੀਜ਼ ਆ ਚੁੱਕੇ ਹਨ।
ਤੁਹਾਡੇ ਕੋਲ?
ਹਾਂ, ਹਲੇ ਆ ਰਹੇ ਆ।
ਜ਼ਿਆਦਾ ਮਰੀਜ਼ ਕਿਸ ਗੱਲੋਂ, ਕਿਹੜੀ ਗੱਲ ਤੋਂ ਪਰੇਸ਼ਾਨ ਨੇ ਜਾਂ ਕਿਸ-
ਹੱਡੀਆਂ ਦੇ, ਪਿੱਠ ਦਰਦ, ਗੋਡੇ ਦਰਦ, ਕਿਉਂਕਿ ਨਾ ਜਿਹੜਾ ਹੱਡੀਆਂ ਦਾ ਕੰਮ ਹੈ, ਜਿਹੜਾ ਆਰਥੋਪੈਡਿਕ ਦੇ ਦੋ ਤਰ੍ਹਾਂ ਦੇ, ਇੱਕ ਤਾਂ ਟਰਾਮਾ, ਇੱਕ ਕੋਲਡ ਆਰਥੋਪੈਡਿਕ, ਜਿਸ ਤੋਂ ਵੀ ਆ ਗੋਡੇ ਦਰਦ, ਗਰਦਨ ਦਰਦ, ਪਿੱਠ ਦਰਦ, ਆਹ ਚੀਜ਼ਾਂ ਜਿਹੜਾ ਪੇਨ ਜਿਹਨੂੰ ਕਹਿੰਦੇ ਆਪਾਂ।
ਕਿਹੜੇ ਕਾਰਨਾਂ ਕਰਕੇ ਜ਼ਿਆਦਾ ਪੇਨ ਕਿਹੜੇ ਕਾਰਨਾਂ ਕਰਕੇ ਜ਼ਿਆਦਾ ਹੁੰਦੀ ਹੈ?
ਜ਼ਿਆਦਾ ਪੇਨ ਵਾਲੇ ਆ ਰਹੇ ਆ। ਆ ਗੋਡੇ ਘਿਸ ਜਾਂਦੇ ਆ ਉਮਰ ਦੇ ਹਿਸਾਬ ਨਾਲ, ਪਿੱਠ ਦੇ ਮਣਕੇ ਹਿੱਲ ਜਾਂਦੇ ਆ, ਕੋਈ ਵੇਟ ਚੱਕਿਆ ਜਾਵੇ, ਕੋਈ ਅਮ, ਟੱਕਰ ਲੱਗ ਜੇ, ਕੋਈ ਗਿਰ ਜੇ, ਕੋਈ ਇਹੋ ਜਿਹੀ ਕੰਡੀਸ਼ਨਸ 'ਚ ਜਦੋਂ ਗਿਰ ਜਾਂਦਾ ਬੰਦਾ, ਜਦੋਂ ਪਿੱਠ ਦੇ ਮਣਕੇ ਦੱਬ ਜਾਂਦੇ ਆ ਜਾਂ ਹਿੱਲ ਜਾਂਦੇ ਆ, ਉਹਨਾਂ ਦੀ ਦਵਾਈ ਉਹ ਲੈਣ ਦੀ, ਬੈਲਟ ਪਾਉਣਾ, ਉਹਨਾਂ ਦੀ ਪ੍ਰੀਕਾਸ਼ਨਸ ਉਹ ਦੱਸਦੇ ਆ ਸਾਰੇ।
ਤੇ ਕਿੰਨੇ ਕੁ ਟਾਈਮ ਦਾ ਪੀਰੀਅਡ ਵਗੈਰਾ ਹੁੰਦਾ ਕੁਝ ਠੀਕ ਹੋਣ ਦਾ ਜਾਂ ਕੋਈ?
ਇਹ ਤਾਂ ਡਿਪੈਂਡ ਕਰਦਾ ਪੇਸ਼ੈਂਟ ਕਿੰਨਾ ਕੁ ਆਪਣਾ ਧਿਆਨ ਆਪ ਰੱਖਦਾ।
ਧੰਨਵਾਦ ਜੀ।
ਸਿੰਘ ਹੈ ਜੀ, ਤੇ ਇਹ ਬੀਕੇ ਇੰਟਰਪ੍ਰਾਈਜ਼ਸ ਵੱਲੋਂ ਜਿਹੜਾ ਕੈਂਪ ਲਵਾਇਆ ਜਾ ਰਿਹਾ ਹੈ ਤੇ ਪਾਰਕ ਹਸਪੀਟਲ ਦੀ ਟੀਮ ਆਈ ਹੋਈ ਹੈ ਤੇ ਇਸ 'ਚ ਬੀਪੀ, ਸ਼ੂਗਰ ਔਰ ਈਸੀਜੀ ਹੋ ਰਹੀ ਹੈ ਤੇ ਜਨਰਲ ਜਿਹੜੀ ਮੈਡੀਸਨਸ ਹੈ ਉਹ ਦੇ ਰਹੇ ਹੈ। ਇੱਥੇ ਮੈਡੀਸਨ ਔਰ ਹੱਡੀਆਂ ਵਾਲੇ ਡਾਕਟਰ ਆਏ ਹੋਏ ਨੇ।
ਕਿੰਨੇ ਕੁ ਮਰੀਜ਼ ਜ਼ਿਆਦਾ ਬੀਪੀ ਦੇ ਆ ਰਹੇ ਜਾਂ ਸ਼ੂਗਰ ਦੇ ਆ ਰਹੇ ਆ?
ਸਰ, ਬੀਪੀ ਦੇ ਮੋਸਟ ਆਫ ਕਾਫੀ ਬੀਪੀ ਦੇ ਹੀ ਆ ਰਹੇ ਨੇ ਔਰ ਸ਼ੂਗਰ ਦੇ ਆ ਰਹੇ ਨੇ।
ਬੀਪੀ ਦੇ ਜ਼ਿਆਦਾ ਆ ਰਹੇ ਆ।
ਸਰ, ਬੀਪੀ ਜਿਵੇਂ ਬਾਹਰ ਦਾ ਖਾਣਾ ਹੋ ਗਿਆ, ਤਲੀ ਭਾਰੀ ਚੀਜ਼ਾਂ ਹੋ ਗਈਆਂ, ਟੈਨਸ਼ਨ ਹੋ ਗਈ, ਇਹਦੇ ਕਰਕੇ ਬੀਪੀ ਜ਼ਿਆਦਾ ਵੱਧਦਾ।
ਇਹ ਜਾਣਕਾਰੀ ਦੇ ਰਹੇ ਹੋ ਤੁਸੀਂ ਮਰੀਜ਼ਾਂ ਨੂੰ ਨਾਲ?
ਹਾਂਜੀ, ਇਹ ਸਾਡੇ ਡਾਕਟਰ ਸਾਹਿਬ ਬੈਠੇ ਨੇ, ਉਹ ਦੇ ਰਹੇ ਨੇ।
ਧੰਨਵਾਦ ਜੀ।
ਬਿਮਾਰੀ ਸ਼ੂਗਰ, ਬੀਪੀ, ਇਨਫੈਕਸ਼ਨ, ਥਾਇਰਾਇਡ, ਆਹ ਚੀਜ਼ਾਂ ਦੇ ਜ਼ਿਆਦਾ ਮਰੀਜ਼ ਆ ਰਹੇ ਨੇ ਇਸ ਟਾਈਮ ਤੇ। ਤੇ ਸ਼ੂਗਰ ਕਾਫੀ ਜ਼ਿਆਦਾ ਹੈ ਕਮਿਊਨਿਟੀ 'ਚ, ਜਿਹੜੇ ਟੈਸਟ ਨਹੀਂ ਕਰਾ ਰਹੇ ਲੋਕ ਜਾਂ ਫਿਰ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਹਾਂ, ਜਾਂ ਕਈਆਂ ਨੂੰ ਪਤਾ ਹੈ ਤਾਂ ਉਹ ਆਪਣੇ ਲੈਵਲ ਤੇ ਹੀ ਦਵਾਈ ਲੈ ਲੈਂਦੇ ਨੇ, ਲੇਕਿਨ ਉਹ ਦਵਾਈ ਅਸਰ ਨਹੀਂ ਕਰ ਰਹੀ।
ਬੇਗੌਰੀਆਂ ਕਰ ਰਹੇ ਨੇ ਜਿਹੜੇ।
ਤਾਂ ਅੱਜ ਕੱਲ੍ਹ ਦਾ ਖਾਣ ਪਾਣ ਠੀਕ ਨਹੀਂ ਹੈਗਾ, ਸਟ੍ਰੈਸ ਲੈਵਲ ਜ਼ਿਆਦਾ ਹੈ, ਨੀਂਦ ਪੂਰੀ ਨਹੀਂ ਹੁੰਦੀ ਲੋਕਾਂ ਦੀ, ਜਿਹੜਾ ਬਾਹਰ ਦਾ ਖਾਣਾ ਪੀਣਾ ਹੈ, ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਹੈ, ਐਕਸਰਸਾਈਜ਼ ਬਿਲਕੁਲ ਨਹੀਂ ਕਰ ਰਹੇ, ਉਸ ਕਰਕੇ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਉਹੀ ਚੀਜ਼ਾਂ ਤਾਂ ਜ਼ਿਆਦਾ ਅਸਰ ਕਰਨਗੀਆਂ, ਦਵਾਈਆਂ ਤਾਂ ਇੱਕ ਹੈਲਪ ਕਰਨਗੀਆਂ ਥੋੜ੍ਹਾ ਜਿਹਾ, ਬਟ ਅਗਰ ਮਰੀਜ਼ ਨੇ ਬਿਲਕੁਲ
ਆਪਣੇ ਖਾਣ ਪਾਣ ਤੇ ਜ਼ਿਆਦਾ ਧਿਆਨ ਦੇਣਾ।
ਹਾਂ, ਉਹੀ ਪ੍ਰੀਵੈਂਸ਼ਨ ਹੈ, ਉਹੀ ਟ੍ਰੀਟਮੈਂਟ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।